ਅਸਲਾਮ ਵਾਲੇਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਇੱਕ ਨਵਾਂ ਹੀ ਮੁੱਦਾ ਸ਼ੁਰੂ ਹੋ ਗਿਆ ਵੈ ਇੱਕ ਨਿਹੰਗ ਸਿੰਘ ਇਹ ਗੱਲ ਕਹਿ ਰਿਹਾ ਵੈ ਕਿ ਅਮਰਤਪਾਲ ਸਿੰਘ ਤੇ ਉਹਦਾ ਭਰਾ ਇਹ ਦੋਨੇ ਨਸ਼ੇੜੀ ਹੈ ਉਹ ਇਸ ਗੱਲ ਦਾ ਗਵਾਹ ਵੈ ਤੇ ਉਹਦੇ ਕੋਲ ਸਬੂਤ ਵੀ ਹੈਗੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦੇਖਾਂਗੇ ਕਿ ਉਹ ਨਿਹੰਗ ਸਿੰਘ ਕਿਹੜੇ ਸਬੂਤ ਦੇ ਰਿਹਾ ਵੈ ਤੇ ਕੀ ਕੁਝ ਦੱਸ ਰਿਹਾ ਵੈ ਸੋ ਚੱਲ ਕੇ ਵੀਡੀਓ ਦੇਖਨੇ ਆ ਤੇ ਇਸਦੇ ਬਾਰੇ ਜਾਣਨੇ ਆ ਹਾਂਜੀ ਬਾਬਾ ਕਲਜੀਤ ਸਿੰਘ ਜੀ ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਕੀ ਫਤਿਹ ਜੀ ਰਪੀ ਸਿੰਘ ਜੀ ਮਖੂ ਸਾਹਿਬ ਵਾਇਗੁਰ ਜੀ ਕਾਲ ਸਾਹਿਬ ਵਾਇਗੁਰ ਜੀ ਵਾਇਗੁਰ ਜੀ ਕੀ ਫਤ ਚੜਦੀ ਕਲਾ ਚੋ ਚੜਦੀ ਕਲਾ ਤੁਸੀਂ ਸੁਣਾਓ ਹੋਰ ਸਭ ਠੀਕ ਠਾਕ ਜੇ ਚੜਦੀ ਕਲਾ ਕੁਲਜੀਤ ਸਿੰਘ ਮੈਂ ਅੰਮ੍ਰਿਤਸਰ ਤੋਂ ਲੁਧਿਆਣੇ ਨੂੰ ਆ ਰਿਹਾ ਹਾਂ ਤਾਂ ਰਸਤੇ ਦੇ ਵਿੱਚ ਮੈਂ ਕੁਦਰਤੀ ਇੱਕ ਵੀਡੀਓ ਥੋੜੀ ਦੇਖੀ ਹੈ ਅੱਛਾ ਜੀ ਜਿਹਦੇ ਵਿੱਚ ਭਾਈ ਅਮਰਤਪਾਲ ਸਿੰਘ ਦੇ ਭਰਾ ਦੇ ਉੱਪਰ ਕੱਲ 4 ਗ੍ਰਾਮ ਇੱਕ ਨਸ਼ੀਲਾ ਪਦਾਰਥ ਜਿਹਨੂੰ ਆਇਸ ਕਹਿੰਦੇ ਨੇ ਉਹਦੇ ਫੜੇ ਜਾਣ ਦਾ ਇੱਕ ਦੋਸ਼ ਲੱਗਾ ਆ ਹਾਂਜੀ ਪਾਵਾਂ ਕੀ ਪੁਲਿਸ ਅਜੇ ਤੱਕ ਕੋਈ ਵੀਡੀਓਗ੍ਰਾਫੀ ਜਿਹੜੀ ਬਣਾਈ ਹੈ ਜਾਂ ਤਿਆਰ ਕੀਤੀ ਹੈ ਉਹ ਅਜੇ ਤੱਕ ਪੇਸ਼ ਨਹੀਂ ਕਰ ਸਕੀ ਠੀਕ ਹੈ ਜੀ ਪਰ ਸਵਾਲ ਪੈਦਾ ਹੋ ਜਾਂਦਾ ਵੀ ਮੀਡੀਆ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਪਰ ਪ੍ਰਚਾਰ ਹੋ ਗਿਆ ਹਾਂਜੀ ਉਹਦੀ ਮੀਡੀਆ ਨੇ ਕੀ ਦੂਜੀ ਮੀਡੀਆ ਨੇ ਕੀ ਵੀ ਦੇਖੋ ਅਮਰਤਪਾਲ ਸਿੰਘ ਦੇ ਭਰਾ ਦੇ ਕੋਲੋਂ ਇੱਕ ਨਸ਼ੀਲਾ ਪਦਾਰਥ ਗਿਆ ਪੜਿਆ ਹਾਂਜੀ ਉਹਦੇ ਵਿੱਚ ਆਪਾਂ ਘੋਖ ਕਰਦੇ ਪਰ ਮੈਂ ਇੱਕ ਲਾਇਆ ਸਾਹਿਬ ਵੀ ਤੁਸੀਂ ਘੋਖ ਕਰਨ ਦੀ ਬਜਾਏ ਤੁਸੀਂ ਇੱਕ ਨਵਾਂ ਸ਼ੋਸ਼ਾ ਛਾੜ ਦਿੱਤਾ ਇਹ ਆਦੀ ਨੇ ਜੀ ਇਹ ਨਸ਼ਾ ਪੀਂਦੇ ਨੇ ਜੀ ਮੇਰੇ ਕੋਲ ਸਬੂਤ ਨੇ ਮੈਂ ਕਹਿਣਾ ਚਾਹੁੰਦਾ ਵੀ ਇਹ ਇਹ ਮਸਲਾ ਕਿੱਥੋਂ ਆ ਗਿਆ ਦੇਖੋ ਜੀ ਮਖੂਬ ਸਾਹਿਬ ਮੈਂ ਇਹਨਾਂ ਦੀ ਖਾਲਸਾ ਵੀਰ ਦੇ ਵਿੱਚ ਰਿਹਾ ਹਾਂ ਖਾਲਸਾ ਵੀਰ ਦੇ ਵਿੱਚ ਰਿਆਂ ਇੱਕ ਇਹਨਾਂ ਦਾ ਇੱਕ ਕਥਾਵਾਚ ਕੇ ਨਵਾਂ ਨਵਾਂ ਬਣਿਆ ਉਹ ਕਹਿੰਦਾ ਵੀ ਸ਼ੁੱਧ ਵੈਸ਼ਨੂ ਝੋਨਾ ਲਵਾਉਂ। ਵੀ ਭਈਏ ਜਿਹੜੇ ਤਮਾਕੂ ਖਾਂਦੇ ਆ ਉਹ ਹੱਥਾਂ ਨਾਲ ਝੋਨਾ ਲਾਉਂਦੇ ਤੇ ਝੋਨੇ ਦਾ ਝਾੜ ਘਟ ਨਿਕਲਦਾ। ਜੀ। ਉਹਦੀਆਂ ਫੋਟਮਾਂ ਵੀ ਹਰਪ੍ਰੀਤ ਦੇ ਨਾਲ ਹੈਗੀਆਂ। ਉਹਨੂੰ ਇਹ ਨਹੀਂ ਪਤਾ ਵੀ ਜਿਹੜਾ ਹਰਪ੍ਰੀਤ ਆ ਵੀ ਤਮਾਕੂ ਲਾਉਂਦਾ। ਹਾਂ। ਜਿੰਨੇ ਕੋ ਅਸਲ ਵਿੱਚ ਗੱਲ ਕੀ ਆ ਵੀ ਇਹਨਾਂ ਦੀ ਟ੍ਰੋਲ ਆਰਮੀ ਜਿਹੜੀ ਭਗੇਲਾ ਗੈਂਗ ਗੁੰਡਾ ਗੈਂਗ ਮੈਂ ਕਹੂੰਗਾ ਜਿਹੜੇ ਅਮਰਦਪਾਲ ਦੀਆਂ ਭੇਡਾਂ ਆ। ਵੀ ਸਿੱਧੂ ਸੱਚ ਕਹਿੰਦਾ ਸੀ ਵੀ ਭੇਡਾਂ ਮੁੰਨੀਆਂ ਜਾ ਸਕਦੀਆਂ ਪਰ ਸਮਝਾਈਆਂ ਨਹੀਂ ਜਾ ਸਕਦੀਆਂ ਹਾਂ ਅਸਲ ਵਿੱਚ ਇਹਨਾਂ ਦੀ ਟ੍ਰੋਲ ਆਲਮੀ ਬਘੇਲਾ ਗੈਂਗ ਦੀ ਬਹੁਤ ਵੱਡੇ ਪੱਧਰ ਤੇ ਆ ਜਿਹੜਾ ਕੋਈ ਵਿਚਾਰਾ ਐਡਾ ਕੋਈ ਬੋਲਦਾ ਉਹਦੇ ਪਿੱਛੇ ਕਮੈਂਟਾਂ ਜੇ ਦੇ ਤਰੇ ਦੀ ਲਹਿ ਤਰੇ ਦੀ ਅਗਲਾ ਫਿਰ ਇਹਨਾਂ ਸ਼ਰਮ ਦਾ ਮਾਰਾ ਚੁੱਪ ਕਰ ਜਾਂਦਾ ਮੈਂ ਕਹਿੰਦਾ ਜੀ ਉਹ ਛੱਡ ਦਿਓ ਬਘੇਲੇ ਆਰੀ ਕੀ ਕਹਿੰਦੇ ਨੇ ਕਮੈਂਟ ਚ ਕੀ ਕਹਿੰਦੇ ਨੇ ਤੁਸੀਂ ਕਿਹਾ ਵੀ ਅਮਰਤਪਾਲ ਸਿੰਘ ਦਾ ਭਰਾ ਹਰਪ੍ਰੀਤ ਸਿੰਘ ਜਿਹੜੇ ਤੇ ਕੱਲ ਦੋਸ਼ ਲੱਗੇ ਨੇ ਪਿੰਦਾ ਪਿੰਦਾ ਗਰੰਟੀ ਆ ਮੈਂ ਫੋਟੋਆਂ ਦੇ ਦੂੰ ਤੁਹਾਨੂੰ ਅਮਰਤਪਾਲ ਦੀ ਦਊਂ ਅਮਰਤਪਾਲ ਨਹੀਂ ਪਿੰਦਾ ਜੀ ਹੋਰ ਦੱਸੋ ਯਾਰ ਹੱਦ ਹੋ ਗਈ ਆ ਭਾਈ ਅਮਰਤਪਾਲ ਸਿੰਘ ਦੀ ਗੱਲ ਕਰਦੇ ਮੈਂਬਰ ਆਫ ਪਾਰਲੀਮੈਂਟ ਹਾਂਜੀ ਹਾਂਜੀ ਪਿੰਦੇ ਸਾਰੇ ਨਹੀਂ ਜਦੋਂ ਫਿਰ ਇੱਕ ਗੱਲ ਦੱਸੋ ਖਾਲਸਾ ਵੀਰ ਦੇ ਵਿੱਚ ਬਖੂਨ ਸਾਹਿਬ ਸੁਣੋ ਮੇਰੀ ਗੱਲ ਮੈਂ ਵੇਚ ਰਿਹਾ ਜੇ ਇਹ ਜਦੋਂ ਨਾ ਇਹ ਗ੍ਰਾਂਥੀ ਸਿੰਘਾਂ ਨੂੰ ਪੈਸੇ ਦੇਣੇ ਗਰੀਬ ਸਿੱਖ ਦੀ ਮਤ ਕਰਦੀ ਕਿਹੜੇ ਦੀ ਮਤ ਕੀਤੀ ਦੱਸੋ ਇਹ ਜਦੋਂ ਚੜਾਵਾ ਇਕੱਠਾ ਹੋ ਜਾਂਦਾ ਸੀ 5-5000 ਦੀ ਗੱਟੀ ਬਣਾਉਂਦੇ ਸੀ ਆਪਾਂ ਸਾਰਿਆਂ ਨੂੰ ਵੰਡਿਆ ਜਾਂਦਾ ਸੀ ਮੈਂ ਕਹਿੰਦਾ ਵੀ ਜੋ ਖਾਣਾ ਪੀਣਾ ਖਾ ਲਓ ਕਲਜੀਤ ਸਿੰਘ ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹੋ ਜਾਣਾ ਵਾ ਆਪਾਂ ਖਾਲਸਾ ਵਹੀਰ ਦੇ ਵਿੱਚ ਕਿੰਨਾ ਰੁਪਈਆ ਸੀ ਕਿਵੇਂ ਵੰਡਿਆ ਜਾਂਦਾ ਸੀ ਇਹ ਸਾਰੀ ਗੱਲ ਨੂੰ ਛੱਡੀਏ ਤੁਸੀਂ ਕਹਿੰਦੇ ਵੀ ਮੇਰੇ ਕੋਲ ਸਬੂਤ ਨੇ ਭਾਈ ਅਮਰਤਪਾਲ ਸਿੰਘ ਤੇ ਇਹਨਾਂ ਦਾ ਭਰਾ ਇਹ ਨਸ਼ੇ ਦੇ ਆਦੀ ਨੇ ਇਹ ਨਸ਼ਾ ਕਰਦੇ ਨੇ ਕਿਹੜਾ ਕਿਹੜਾ ਨਸ਼ਾ ਕਰਦੇ ਆ ਆ ਜੋ ਕੁਛ ਤੁਹਾਡੇ ਜੋ ਕੁਛ ਹੋਣ ਤੁਹਾਡੇ ਸਾਹਮਣੇ ਆਉਂਦਾ ਸਮੈਕ ਵਗੈਰਾ ਗੋਲੀਆਂ ਵਗੈਰਾ ਸਾਰੇ ਕੋ ਖਾਂਦੇ ਹੀ ਆ ਇਹ ਨਹੀਂ ਤੁਸੀਂ ਤੁਸੀਂ ਪੁਲਿਸ ਨੇ ਮੇਰੀ ਗੱਲ ਸੁਣੋ ਪੁਲਿਸ ਨੇ ਜਿਹੜਾ ਵਕੂਆ ਬਣਾਇਆ ਹੈ ਕਲਜੀਤ ਸਿੰਘ ਇੱਕ ਵਾਰ ਗੱਲ ਸੁਣੋ ਪੁਲਿਸ ਨੇ ਜਿਹੜਾ ਵਕੂਆ ਬਣਾਇਆ ਹੈ ਹਨਾ ਉਹ ਬਣਾਇਆ ਫਲੋਰ ਦਾ ਕਿ ਤੁਹਾਨੂੰ ਲੱਗਦਾ ਨਹੀਂ ਪਤਾ ਵੀ ਪੰਜਾਬ ਦੇ ਹਰ ਪਿੰਡ ਦੇ ਵਿੱਚੋਂ ਕਰੀਬ ਚਿੱਟਾ ਮਿਲ ਜਾਂਦਾ ਜਦੋਂ ਪਿੰਡ ਦੇ ਵਿੱਚੋਂ ਚੀਜ਼ ਮਿਲਦੀ ਹੋਵੇ ਤੇ ਫਿਰ ਫਲੌਰ ਫਲੌਰ ਲੈ ਜਾਣ ਦੀ ਕੀ ਰੋੜ ਪਈ ਐ ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਜੇ ਨੂੰ ਪਤਾ ਹੋਵੇ ਆਸੇ-ਪਾਸੇ ਸਾਰੇ ਜਗ੍ਹਾ ਰੌਲਾ ਪਿਆ ਅਮਰਤਪਾਲ ਨੇ ਖੁਦ ਇਹ ਜਥਾ ਦੇ ਵਿੱਚ ਗੱਲ ਕਹੀ ਸੀ ਵੀ ਮੇਰੇ ਭਰਾ ਨੂੰ ਜਿ세 ਦੀ ਗੱਡੀ ਨਹੀਂ ਕਿਸੇ ਨੇ ਦੇਣੀ ਇਹ ਤਾਂ ਉਹ ਤਾਂ ਘਰ ਦੇ ਵੀ ਔਖੇ ਸੀ ਇਹਦੀ ਘਰ ਵਾਲੀ ਐ ਤਾਂ ਔਖੀ ਆ ਜਿੱਦਣ ਇਹ ਜਥਾ ਲੈ ਕੇ ਹਜੂਰ ਸਾਹਿਬ ਗਏ ਆ ਉਹ ਦਿਨ ਦੀ ਘਰ ਵਾਲੀ ਹਰਪ੍ਰੀਤ ਦੀ ਗੁੱਸੇ ਹੋ ਗਏ ਚਲੇ ਗਈ ਸੀ ਕਿਤੇ ਦੋਹਾਂ ਦਿਨਾਂ ਬਾਅਦ ਉਹ ਮੁੜੀ ਵੀ ਮੇਰੇ ਘਰ ਆ ਕੇ ਕੰਮ ਕਰਦਾ ਪਾਜੀ ਪਾਜੀ ਇੱਕ ਫੈਮਿਲੀ ਮੈਟਰ ਆ ਆਪਾਂ ਉਹਨੂੰ ਇੱਕ ਸਾਈਡ ਤੇ ਰੱਖ ਦਈਏ ਤੁਸੀਂ ਹੋ ਸਕਦਾ ਕਿ ਵਧੀਆ ਬਲਾਰੇ ਹੋਵੋ ਹੋ ਸਕਦਾ ਤੁਹਾਡੀ ਘਰਵਾਲੀ ਨਾਲ ਤੁਹਾਡੀ ਬਣਦੀ ਨਾ ਹੋਵੇ ਹੋ ਸਕਦਾ ਤੁਸੀਂ ਪੰਥਕ ਤੌਰ ਤੇ ਬੜੀਆਂ ਮਹਾਨ ਸੇ ਮਾਮਾ ਕਰਦੇ ਹੋਵੋ ਹਨ ਪਰ ਪਰਿਵਾਰਕ ਤੌਰ ਦੇ ਉੱਪਰ ਤੁਹਾਡੀ ਬਿਲਕੁਲ ਨਾ ਬਣਦੀ ਹੋਵੇ ਅਕਸਰ ਐਸਾ ਹੋ ਜਾਂਦਾ ਆਪਾਂ ਇਸ ਗੱਲ ਨੂੰ ਛੱਡ ਕੇ ਹੋਰ ਤਾਂ ਗੱਲ ਠੀਕ ਹੈ ਮੈਂ ਕਿਹੜੀ ਗੱਲ ਤੁਸੀਂ ਅੱਜ ਸਾਰੇ ਔਖੇ ਸੀ ਨਹੀਂ ਨਹੀਂ ਜਿਹੜੀ ਗੱਲ ਤੁਸੀਂ ਅੱਜ ਕਹਿ ਰਹੇ ਹੋ ਕਦਿਸ਼ੋਂ ਆਪਾ ਆਪਾਂ ਨੂੰ ਲੋਕ ਸੁਣਦੇ ਪਏ ਯਾਰ ਆਪਾਂ ਨਾ ਹੁਣ ਸਿਆਣੇ ਬੰਦੇ ਆ ਆਪਾਂ ਕੋਈ ਟਾਈਮ ਪਾਸ ਨਹੀਂ ਲੋਕਾਂ ਦਾ ਕਰਦੇ ਪਏ ਹਰ ਕਿਸੇ ਦਾ ਟਾਈਮ ਕੀਮਤੀ ਹੈ ਤੁਸੀਂ ਕਿਹਾ ਵੀ ਅੰਮ੍ਰਿਤਪਾਲ ਸਿੰਘ ਤੇ ਇਹਨਾਂ ਦਾ ਭਰਾ ਨਸ਼ੇ ਦੇ ਆਦੀ ਮੈਂ ਪੁੱਛਿਆ ਕਿਹੜਾ ਨਸ਼ਾ ਤੁਸੀਂ ਕਹ ਸਾਰੇ ਨਸ਼ੇ ਕਰਦੇ ਆ ਸਾਰੇ ਕਰਦੇ ਜੇ ਇਹ ਗੱਲ ਅੱਜ ਤੁਸੀਂ ਕਰਦੇ ਪਏ ਹੋ ਇਹ ਗੱਲ ਪਹਿਲਾਂ ਕਿਉਂ ਨਾ ਫਿਰ ਤੁਸੀਂ ਦੱਸ ਦਿੱਤੀ ਪਹਿਲਾਂ ਕੀਤੀਆਂ ਜੀ ਜਦੋਂ ਥਾਣੇ ਜਨਾਲੇ ਵਾਲੀ ਘਟਨਾ ਹੋਈ ਆ ਉਦੋਂ ਸਾਰਾ ਕੁਝ ਕੀਤਾ ਮੈਂ ਐਂਟਰ ਹੋ ਕੇ ਚੱਕ ਕੇ ਵੇਖ ਲਓ ਜੀ ਅਸੀਂ ਅੱਜ ਤਾਂ ਨਹੀਂ ਅਸੀਂ ਤਾਂ ਫੇਸਬੁੱਕ ਦਾ ਬਹੁਤ ਚਿਰ ਤੇ ਰੌਲਾ ਪਾਉਨੇ ਆ ਇੱਕ ਬੇਨਤੀ ਮੈਂ ਹੋਰ ਕਰਦੇ ਆ ਇਹ ਤੁਹਾਡੀ ਬਹਾਦਰੀ ਆ ਜਿਹੜੀ ਤੁਸੀਂ ਇੰਟਰਵਿਊ ਕਰ ਲਈ ਉਹ ਸਾਰੇ ਪੱਤਰਕਾਰ ਤੇ ਜਿਹੜੇ ਆ ਜਿਹੜੇ ਇਹਨਾਂ ਦੇ ਇਹਨਾਂ ਤੋਂ ਡਰਦੇ ਕਰਕੇ ਸਾਡੀ ਇੰਟਰਵਿਊ ਨਹੀਂ ਕਰਦੇ ਨਹੀਂ ਨਹੀਂ ਜੀ ਅਸੀਂ ਅਮਰਤਪਾਲ ਦੇ ਖਿਲਾਫ ਨਹੀਂ ਕਰਨੀ ਨਹੀਂ ਨਹੀਂ ਜੀ ਅਸੀਂ ਅਮਰਤਪਾਲ ਦੇ ਖਿਲਾਫ ਨਹੀਂ ਕਰਨੀ ਨਹੀਂ ਪਰ ਤੁਹਾਡੇ ਕੋਲ ਸਬੂਤ ਕੀ ਹੈ ਇਸ ਤਰ੍ਹਾਂ ਤਾਂ ਮੈਂ ਕਹਿ ਦਿੰਦਾ ਵੀ ਕਲਜੀਤ ਸਿੰਘ ਜਦੋਂ ਮੇਰੇ ਨਾਲ ਗੱਲ ਕਰ ਰਿਹਾ ਸੀ ਤੇ 100% ਮੈਨੂੰ ਸ਼ੋਰ ਹੈ ਜੀ ਕਲਜੀਤ ਸਿੰਘ ਨੇ ਨਸ਼ਾ ਕੀਤਾ ਸੀ ਰਾਜ ਕੇ ਕੀਤਾ ਸੀ ਇੱਕ ਮੈਂ ਫੋਟੋ ਭੇਜ ਦਿੰਦਾ ਤੁਹਾਨੂੰ ਉਹ ਫੋਟੋ ਚਲਾ ਦੇਓ ਜੇ ਨਾਲ ਔਰ ਜਿੱਥੋਂ ਮਰਜੀ ਟੈਸਟ ਕਰਾ ਲਓ ਲੈਬ ਚੋਂ ਠੀਕ ਆ ਜੀ ਜੇ ਉਹ ਠੁੱਠੀ ਨਿਕਲੂਗੀ ਤੇ ਫਿਰ ਮੈਨੂੰ ਕਹੋ ਫਿਰ ਮੈਨੂੰ ਕਹੋ ਹੋਰ ਦੱਸੋ ਜੀ ਅਮਰਤਪਾਲ ਦੇ ਹੱਥ 'ਚ ਸਮਾਨ ਆ ਹੋਰ ਦੱਸੋ ਹਾਂ ਨਹੀਂ ਇਹ ਤਾਂ ਹੁਣ ਫੋਟੋ ਦੇ ਵਿੱਚ ਕੀ ਸਾਬਤ ਹੋਏਗਾ ਵੀ ਇਹ ਸਮਾਨ ਉਹੀ ਹੈ ਫੋਟੋ ਦੇ ਤਾਂ ਦਿਦਾ ਹੀ ਆ ਨਾ ਹਾਂ ਫੋਟੋ ਦੇ ਤਾਂ ਤੇ ਦਿਦਾ ਹੀ ਆ ਨਾ ਹੱਥ ਦੇ ਵਿੱਚ ਮੈਂ ਗਵਾਇਆ ਉਸ ਚੀਜ਼ ਦਾ ਹਾਂ ਮੈਂ ਕਿਹਾ ਵੀਰ ਜੀ ਦੇਖਿਆ ਮੈਂ ਕਹੀ ਨਹੀਂ ਜਾਨਾ ਹੁਣ ਇਤੋਂ ਵੱਧ ਕੋਈ ਮਸ਼ੀਨਾ ਬਾੜ ਕੇ ਤੇ ਮਖੂਬ ਸਾਹਿਬ ਦਿਖਾ ਲਨ ਰਿਹਾ ਤੇ ਮੈਂ ਸੀਨਾ ਪਾੜ ਕੇ ਦਿਖਾ ਲਦਿਆਂ ਵੀ ਅੰਦਰ ਇਹ ਹਾਂਜੀ ਵੀ ਅੰਦਰ ਵੀਡੀਓ ਚੱਲਦੀ ਹੈ ਨਹੀਂ ਜੇ ਉਹਦਾ ਕੋਈ ਟੈਸਟ ਹੋ ਜਾਂਦਾ ਆ ਉਹਦੀ ਕੋਈ ਕਰਾਉਣ ਕਰਾਉਣ ਚੀ ਸੱਦ ਕੇ ਹੁਣ ਉਹਦੇ ਭਰਾ ਦਾ ਵੀ ਟੈਸਟ ਹੋ ਰਿਆ ਹੀ ਆ ਮੈਨੂੰ ਪਾ ਕੇ ਵੀ ਕਰਾ ਲੈਣ ਬਾਜੇ ਕਹਦਾ ਵੀ ਕਰਾ ਲੈਣ ਤਨਕੌਰ ਦਾ ਵੀ ਕਰਾ ਲੈਣ ਬਰਿੰਦਰ ਦਾ ਵੀ ਕਰਾ ਲੈਣ ਨਹੀਂ ਆਪਾਂ ਬਾਜੇ ਕਿਨੂੰ ਇੱਕ ਪਾਸੇ ਕਰ ਦਈਏ ਬਾਜੇ ਕਿਨੂੰ ਇੱਕ ਪਾਸੇ ਕਰ ਦਈਏ ਗੱਲ ਜਿਹੜੀ ਚੱਲਦੀ ਪਈ ਆ ਨਾ ਆਪਾਂ ਉੱਥੇ ਕਿ ਜਾਈਏ ਮੈਂ ਕਹਿੰਦਾ ਜੀ ਜੇ ਸਰਕਾਰ ਡੋਪ ਟੈਸਟ ਕਰਨ ਤੇ ਆਵੇ ਸਰਦਾਰ ਸਾਹਿਬ ਜੇ ਤੁਹਾਡਾ ਡੋਪ ਟੈਸਟ ਕਰਨ ਦੇ ਉਪਰਾਂ ਤੇ ਤੁਹਾਡੀ ਰਿਪੋਰਟ ਵੀ ਪੋਜ਼ਿਟਿਵ ਕੱਢ ਸਕਦੀ ਹੈ ਮੈਂ ਕਹਾਂ ਜੀ ਚਲੋ ਬਰਿੰਦਰ ਝੋਟੇ ਦਾ ਕੰਡ ਲਿਆ ਸੀ ਨਾ ਮੈਂ ਕਹਾਂ ਜੀ ਨਹੀਂ ਨਹੀਂ ਮਾਨਸੇ ਵਾਲਾ ਪਰਮਿੰਦਰ ਝੋਟੇ ਦਾ ਕੱਢ ਲਿਆ ਸੀ ਨਾ ਉਹਨਾਂ ਨੇ ਅਸੀਂ ਵੀ ਕਰ ਦਿੱਤੀ ਸੀ ਨਾ ਅਸੀਂ ਕੋਈ ਆਈਸ ਮੇਰੀ ਗੱਲ ਸੁਣੋ ਢੀਂਗ ਸਿੰਘ ਦੇਖ ਪੀਂਦੇ ਆ ਡਲੇ ਸ਼ੱਕਦੇ ਆ ਬਕਰੇ ਸ਼ੱਕਦੇ ਆ ਪਰ ਢੀਂਗ ਸਿੰਘ ਆਈਸ ਨਹੀਂ ਲਾਉਂਦੇ ਢੀਂਗ ਸਿੰਘ ਚਿੱਟਾ ਨਹੀਂ ਲਾਉਂਦੇ ਅਸੀਂ ਖੁਦ ਕਹਿੰਨੇ ਆ ਵੀ ਦੇਖ ਸਾਡੀ ਮਰਜ਼ਾਦਾ ਅਸ਼ਰਦਾ ਸਾਡੀ ਮਰਜ਼ਾਦਾ ਉਹ ਅਸੀਂ ਸ਼ੱਕਦੇ ਆ ਠੀਕ ਹੈ ਨਾ ਜੀ ਉਹ ਟੈਸਟ ਕਰਾ ਲਓ ਜਦੋਂ ਮਰਜ਼ੀ ਓਪਨਲੀ ਚੈਲੇਂਜ ਆ ਜਦੋਂ ਮਰਜ਼ੀ ਕਰਾ ਸਕਦੇ ਹੋ ਹੋਰ ਦੱਸੋ ਠੀਕ ਆ ਜੀ ਪਰ ਹੁਣ ਇਸ ਮੁੱਦੇ ਦੇ ਉੱਪਰ ਆਪਾਂ ਸਰਕਾਰ ਨੂੰ ਘੇਰਨ ਦੀ ਵਿਜਾਏ ਤੁਹਾਨੂੰ ਲੱਗਦਾ ਨਹੀਂ ਪਿਆ ਵੀ ਇਹੋ ਜਿਹੇ ਬਿਆਨ ਦੇ ਕੇ ਆਪਾਂ ਸਰਕਾਰ ਨੂੰ ਹੋਰ ਮਜ਼ਬੂਤ ਕਰਦੇ ਆ ਪਰ ਇੱਕ ਚੀਜ਼ ਮੰਨ ਕੇ ਚੱਲਿਆ ਜੇ ਵੀ ਅੱਜ ਪੜੋਸੀ ਦੇ ਅੱਗ ਲੱਗੀ ਤਾਂ ਕੱਲ ਨੂੰ ਆਪਣੇ ਵੀ ਆ ਸਕਦੀ ਹੈ ਜੇ ਅੱਜ ਅਮਰਤਪਾਲ ਸਿੰਘ ਦੇ ਭਰਾ ਤੇ ਤਸ਼ੱਦਦ ਹੋਇਆ ਨਾ ਤੇ ਇਹ ਕੱਲ ਨੂੰ ਤੁਹਾਡੇ ਉੱਪਰ ਵੀ ਇਸ ਤਰੀਕੇ ਦਾ ਹੋ ਸਕਦਾ ਹੈ ਮੈਂ ਕਹਿੰਦਾ ਮਖੂਬ ਸਾਹਿਬ ਮੈਨੂੰ ਇਹ ਦੱਸੋ ਤੁਸੀਂ ਮੰਨਦੇ ਆ ਮੈਂ ਨਹੀਂ ਇਹ ਮੰਨਦਾ ਵੀ ਪੁਲਿਸ ਨਜਾਇਜ਼ ਪਰਚਾ ਕਿਸੇ ਦੇ ਕਰਦੀ ਆ ਪਰਚੇ ਸਾਡੇ ਦੇ ਵੀ ਹੋਏ ਆ ਸਾਡੀਆਂ ਇਨਵੋਲਵਮੈਂਟ ਸੀ ਪੱਤੇ ਹੋਇਆ ਸਾਡੇ ਲਾਡਾ ਪਰ ਬਹੁਤ ਪਰਚਾ ਕਦੀ ਗਲਤ ਨਹੀਂ ਹੁੰਦਾ ਪੁਲਿਸ ਨੂੰ ਨਹੀਂ ਪਤਾ ਮੇਰਾ ਰਿਕਾਰਡ ਲੈ ਕੇ ਕੋਰਟ ਚ ਜਾਣਾ ਜੀ ਹਾਂ ਕੱਲੋਂ ਜੱਜ ਨੌਕਰੀਆਂ ਖਾ ਜਾਂਦੇ ਆ ਵਿਗਲੇ ਕਹਿੰਦੇ ਤੂੰ ਬੰਦਾ ਫੜ ਕੇ ਲਿਆਂਦਾ ਲਿਆਂਦਾ ਕਿ ਕਿੱਦਾਂ ਵੀਰ ਜੀ ਇੱਥੇ ਝੂਠੇ ਮੁਕਾਬਲੇ ਵੀ ਹੋਏ ਆ ਇੱਥੇ ਬਿਨਾਂ ਕਸੂਰ ਦੇ ਸਜ਼ਾ ਵੀ ਹੋ ਜਾਂਦੀ ਸਦਾ ਤੋਂ ਤੋਂ ਬਾਅਦ ਇਹ ਕਹਿ ਕੇ ਛੱਡ ਦਿੱਤਾ ਗਿਆ ਵੀ ਕੋਈ ਵੀ ਇਹਦਾ ਗਣਾ ਬਹੁਤ ਕੁਝ ਖੁੰਦਾ ਆ ਇਹ ਗੱਲਾਂ ਛੱਡ ਦਿਓ ਕਿ ਬਿਲਕੁਲ ਕਿਸੇ ਨੂੰ ਸੇਫ ਨਹੀਂ ਕਰ ਸਕਦੇ ਮੇਰੀ ਗੱਲ ਸੁਣੋ ਨਮੀ ਤੁਸੀਂ ਜਿਹੜੀ ਕਾਨੂੰਨ ਦੀ ਧਾਰਾ ਪੜ ਲਓ 100% ਕਿਸੇ ਦੀ ਆਪ ਦੀ ਗਰੰਟੀ ਨਹੀਂ ਲੈ ਸਕਦਾ ਕਲਜੀਤ ਜੀ ਜਦੋਂ ਬਰਾਮਦ ਹੁੰਦਾ ਨਾ ਮੇਰੀ ਗੱਲ ਸੁਣੋ ਮਖੂਬ ਸਾਹਿਬ ਮੇਰੀ ਗੱਲ ਵੀ ਸੁਣ ਲਓ ਇੱਕ ਗਜਟਰ ਅਫਸਰ ਆਉਂਦਾ ਆ ਜਿਹੜਾ ਉਹਦੀ ਤਲਾਸ਼ੀ ਕਰਦਾ ਉਹਨਾਂ ਨੇ ਮੌਕੇ ਦੇ ਡੀਐਸਪੀ ਬੁਲਾਇਆ ਉਹਨੂੰ ਵੀਡੀਓਗ੍ਰਾਫੀ ਵੀ ਕੀਤੀ ਆ ਮੋਕੇ ਆਉਣ ਤੇ ਤੁਹਾਨੂੰ ਜਿਹੜੀ ਵੀਡੀਓਗ੍ਰਾਫੀ ਕੀਤੀ ਏ ਉਹ ਜਨਤਕ ਕਿਉਂ ਨਹੀਂ ਕੀਤੀ ਕਿ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਮੈਂ ਕਹਾਂ ਜੀ ਉਹ ਕੋਰਟ ਚ ਕਰਨਗੇ ਜਨ ਤੱਕ ਕੋਰਟ ਦੇ ਵਿੱਚ ਤਾਂ ਐਵੀਡੈਂਸ ਦੇਣਾ ਹੀ ਹੈ ਨਾ ਜਦੋਂ ਟਰਾਈ ਕਰਿਆ ਪੁਲਿਸ ਨੇ ਦੇਣਾ ਹੈ ਤੇ ਆਪਾਂ ਤੁਹਾਨੂੰ ਉੱਥੇ ਦੇ ਦੇਵਾਂਗੇ ਪਰ ਅਦਾਲਤ ਨੇ ਜੁਰਮਾਨਾ ਦਿੱਤਾ ਹੀ ਨਹੀਂ ਮੇਰੀ ਗੱਲ ਸੁਣੋ ਨਸ਼ੇ ਦਾ ਹਾਦੀ ਸੀਗਾ ਪਹਿਲਾਂ ਤੋਂ ਹੀ ਠੀਕ ਹੈ ਨਾ ਕਿੰਨਾ ਫੜਿਆ ਗਿਆ ਕਿੰਨਾ ਗੇਚਿਆ ਮੈਂ ਇਹ ਚ ਨਹੀਂ ਪੈਂਦਾ ਪਰ ਜਿਹੜੇ ਆਦੀ ਹੈਗੇ ਬੰਦੇ ਹੈਗੇ ਆ ਇੱਕ ਮੈਂ ਗੱਲ ਕਹਾ ਕਲਜੀਤ ਸਿੰਘ ਅਮਰਤਪਾਲ ਸਿੰਘ ਦਾ ਦੇਖੋ ਮੈਂ ਕਹਿੰਦਾ ਕਿ ਜਿੱਥੇ ਗਲਤ ਹੋਵੇਗੇ ਉਹਨੂੰ ਗਲਤ ਵੀ ਕਹਾਂਗੇ ਜਿੱਥੇ ਸਹੀ ਉਹ ਇਸੇ ਪ੍ਰਕਾਰ ਤੁਹਾਡੇ ਨਾਲ ਇਹ ਦੇ ਕਲਜੀਤ ਸਿੰਘ ਜਿੱਥੇ ਸਹੀ ਹੋਏਗਾ ਉਹਨੂੰ ਸਹੀ ਕਹਾਂਗੇ ਜਿੱਥੇ ਗਲਤ ਹੋਵੇਗਾ ਗਲਤ ਕਹਾਂਗੇ ਜੇ ਅਸੀਂ ਇੰਨੀ ਜ਼ੁਰਤ ਰੱਖਦੇ ਹਾਂ ਗਲਤ ਨੂੰ ਗਲਤ ਕਹਿਣ ਦੀ ਹਣਾ ਅਸੀਂ ਕਿਸੇ ਦੇ ਅੰਧਪਗਤ ਹੈ ਨਹੀਂਗੇ ਉਹਨੇ ਇੱਕ ਚੀਜ਼ ਮੜੀ ਜੀ ਦੱਸੋ ਅਮਰਤਪਾਲ ਸਿੰਘ ਨੇ ਵਹੀਰ ਚਲਾਈ ਵਹੀਰ ਦੇ ਵਿੱਚ ਕਿੰਨੇ ਸਿੰਘ ਵੀ ਰਹੇ ਆ ਵਹੀਰ ਦੇ ਵਿੱਚ ਕਿੰਨੇ ਕੱਟ ਵੀ ਹੁੰਦੇ ਰਹੇ ਆ ਕਿਸੇ ਨੂੰ ਨਹੀਂ ਦੱਸਿਆ ਵੀ ਇਹ ਨਸ਼ਾ ਕਰਦਾ ਕਹਿੰਦਾ ਤੁਹਾਨੂੰ ਹੀ ਕਿਉਂ ਦਿਸਦਾ ਪਿਆ ਵੀ ਨਸ਼ਾ ਕਰਦਾ ਮੈਂ ਤੁਹਾਨੂੰ ਦੱਸੀ ਤੇ ਜਾਨਾ ਉਹਨਾਂ ਨੂੰ ਡਰਾਇਆ ਜਾਂਦਾ ਧਮਕਾਇਆ ਜਾਂਦਾ ਬਰਿੰਦਰ ਵਿਚਾਰੇ ਨੇ ਕਮੈਂਟ ਹੀ ਕੀਤਾ ਸੀ ਉਹਦਾ ਕੀ ਕੀਤਾ ਉਹਨੂੰ ਕੁੱਟ-ਕੁੱਟ ਕੇ ਲਾਲ ਕਰਤਾ ਉਹੀ ਹਾਲ ਇਹਨਾਂ ਨੇ ਮੇਰਾ ਕਰਨਾ ਸੀ ਠੀਕ ਹੈ ਨਾ ਜੀ ਜਿਹੜਾ ਇਹਨਾਂ ਦੇ ਖਿਲਾਫ ਬੋਲਦਾ ਉਹਨੂੰ ਤੇ ਚੁੱਕ-ਚੁੱਕ ਕੇ ਉਹਨੂੰ ਘਰੋਂ ਕੱਢਣ ਦਾ ਕਹ ਜਾਂਦੇ ਆ ਤੇ ਸੱਚ ਬੋਲਣ ਦੀ ਹਿੰਮਤ ਕਈਆਂ ਕਈਆਂ 'ਚ ਹੁੰਦੀ ਆ ਅੰਦਰੋਂ ਖਾਦੀ ਸਾਰਿਆਂ ਨੂੰ ਨਹੀਂ ਹੁਣ ਕਿਉਂ ਫਿਰ ਮੈਂਬਰ ਆਫ ਪਾਰਲੀਮੈਂਟ ਵੀ ਹੁਣ ਕਿਹੜੀ ਪਾਵਰ ਕੱਢ ਗਈ ਹੁਣ ਤਾਂ ਪਾਵਰ ਵਧੀ ਆ ਸਗੋਂ ਤੇ ਤੁਸੀਂ ਅੱਜ ਕਿਉਂ ਬੋਲਦੇ ਪਏ ਹੋ ਮੈਂ ਕਹਿੰਦਾ ਜੀ ਅਸੀਂ ਤਾਂ ਪਹਿਲਾਂ ਵੀ ਬੋਲਦੇ ਸੀ ਅਸੀਂ ਤਾਂ ਸੱਚ ਬੋਲਣਾ ਸਾਡੇ ਸਿਰ ਤੇ ਹੱਥ ਬਾਬੇ ਨਾਨਕ ਦਾ ਅਸੀਂ ਸੱਚ ਬੋਲਣਾ ਮੈਨੂੰ ਲੱਗਦਾ ਵੀ ਜਿੱਦਨ ਦੀ ਮੈਨੂੰ ਲੱਗਦਾ ਵੀ ਮੈਨੂੰ ਲੱਗਦਾ ਵੀ ਜਿੱਦਨ ਦੀ ਬੀਜੇਪੀ ਜੁਆਇਨ ਕੀਤੀ ਤੁਹਾਨੂੰ ਲੱਗਦਾ ਨਹੀਂ ਵੀ ਉਦੋਂ ਦਾ ਤੁਸੀਂ ਅਮਰਤਪਾਲ ਅਮਰਤਪਾਲ ਕਰਨ ਲੱਗ ਪਿਓ ਨਹੀਂ ਅਸੀਂ ਕੋਈ ਬੀਜੇਪੀ ਜੁਆਇਨ ਨਹੀਂ ਕੀਤੀ ਪਿਆਰ ਸਾਡਾ ਸਾਰਿਆਂ ਨਾਲ ਹੀ ਆ ਠੀਕ ਹੈ ਨਾ ਜੀ ਫਿਰ ਤੁਹਾਡੇ ਨਾਲ ਕਿਹੜਾ ਨਹੀਂ ਹੈਗਾ ਜੀ ਕੋਈ ਪਰ ਫੋਟੋਆਂ ਚੰਗੀਆਂ ਵਾਇਰਲ ਹੋਈਆਂ ਨੇ ਨਾ ਫੋਟੋਆਂ ਚੰਗੀਆਂ ਚੰਗੇ ਪਦਰ ਤੇ ਪਦਰ ਤੇ ਵਾਇਰਲ ਹੋਈਆਂ ਨੇ ਦੇਖੋ ਫੋਟੋਆਂ ਵਾਇਰਲ ਹੋਈਆਂ ਉਹ ਮੈਂ ਆਪ ਹੀ ਕੀਤੀਆਂ ਆ ਹੂੰ ਭਈ ਭਾਈ ਜਦੋਂ ਕੋਈ ਸਰਕਾਰ ਦੇ ਦੁਆਰੇ ਕਿਸੇ ਨੂੰ ਕੋਈ ਦੁੱਖ ਪੈਂਦਾ ਹੈ ਨਾ ਹੁਣ ਮੰਨ ਲਓ ਕਿ ਪੁਲਿਸ ਠਿੱਲੀ ਕਾਰਵਾਈ ਕਰ ਰਹੀ ਹੈ ਕਿ ਬਜ਼ੁਰਗ ਮਾਤਾ ਆਇਆ ਉਹ ਐਸਸੀ ਆ ਉਹਦੀ ਕੋਈ ਸੁਣਵਾਈ ਨਹੀਂ ਹੋ ਰਹੀ ਉਹਨੂੰ ਐਸਸੀ ਕਮਿਸ਼ਨ ਦੇ ਚੇਅਰਮੈਨ ਕੋ ਖੜਨਾ ਪਊਗਾ ਨਾ ਵੀ ਆਏ ਦੀ ਸੁਣ ਲਓ ਜੀ ਮੜੀ ਦੀ ਗੱਲ ਐਸਸੀ ਕਮਿਸ਼ਨ ਦਾ ਚੇਅਰਮੈਨ ਬੀਜੇਪੀ ਦਾ ਕਿ ਉੱਥੇ ਫੋਟੋ ਵੀ ਕਰਨਾ ਲਾਉਣੀ ਆ ਹੂੰ ਤੇ ਲਾਉਣੀ ਆ ਤੇ ਇਹਦਾ ਮਤਲਬ ਕਿ ਬੀਜੇਪੀ ਜੁਆਇਨ ਹੋ ਗਈ ਫਿਰ ਨਹੀਂ ਪਰ ਇਹ ਇਹਦਾ ਮਤਲਬ ਕੀ ਹੋ ਗਿਆ ਵੀ ਜੇ ਬੀਜੇਪੀ ਜੁਆਇਨ ਕਰੋਗੇ ਤਾਂ ਹੀ ਉਹ ਸੁਨੇਗਾ ਐਸਸੀ ਕਮਿਸ਼ਨ ਨਹੀਂ ਜੁਆਇਨ ਕਰਨਾ ਕਿਉਂ ਜ਼ਰੂਰੀ ਆ ਹਾਂ ਇਹ ਫੋਟੋ ਮਾ ਕਰਵਾ ਮਾਂ ਦੇ ਪਾਈ ਜਮਵੀਰ ਬਾਦਲ ਨਾਲ ਫੋਟੋ ਮਾ ਇੱਕ ਮਿੰਟ ਅੱਪਾ ਅਪਾ ਅਕਸ਼ਵੀਰ ਬਾਦਲ ਦੇ ਨਾਲ ਫੋਟੋ ਮਾ ਜੀ ਕਿਹੜੇ ਬਲੈਟਿਕ ਗਨ ਦੇ ਨਾਲ ਫੋਟੋ ਮਾ ਨਹੀਂ ਮੇਰੀ ਜੀ ਦੱਸੋ ਕਲਜੀਤ ਸਿੰਘ ਇੱਕ ਗੱਲ ਦੱਸੋ ਮੈਨੂੰ ਅਮਰਤਪਾਲ ਸਿੰਘ ਨੇ ਜਦੋਂ ਖਾਲਸਾ ਵਹਿੀਰ ਚਲਾਈਏ ਜਦੋਂ ਪੱਤਰਕਾਰਾਂ ਨੇ ਸਵਾਲ ਕੀਤੇ ਨੇ ਔਰ ਜਿਸ ਦਲੀਲ ਦੇ ਨਾਲ ਦੇਖੋ ਮੈਂ ਹਰ ਬੰਦੇ ਦੀ ਕਿਸੇ ਅਦਾ ਦਾ ਕਾਇਲ ਹੁੰਨਾ ਮੈਂ ਚੰਮ ਦਾ ਕਦੀ ਕਾਇਲ ਨਹੀਂ ਹੁੰਦਾ ਜਿੱਦਾਂ ਮੈਨੂੰ ਲੱਗਦਾ ਵੀ ਕਲਜੀਤ ਸਿੰਘ ਨੇ ਗੱਲ ਸੋਹਣੀ ਕੀਤੀ ਮੈਂ ਕਲਜੀਤ ਸਿੰਘ ਦੀ ਗੱਲ ਤੋਂ ਵੀ ਕਾਇਲ ਹੋ ਜਾਗਾ ਬਿਲਕੁਲ ਜੀ ਅਮਰਤਪਾਲ ਸਿੰਘ ਨੇ ਜਿਸ ਪੱਧਰ ਦੀਆਂ ਜਿਸ ਤਿਆਰੀ ਹੋਮਵਰਕ ਪੂਰਾ ਕਰਕੇ ਪੱਤਰਕਾਰ ਹੁੰਦੇ ਰਹੇ ਆ ਵੀ ਅੱਜ ਇਹਨੂੰ ਘੇਰਨਾ ਔਰ ਜਿਸ ਤਰੀਕੇ ਨਾਲ ਉਹਨਾਂ ਨੇ ਜਵਾਬ ਦੇ ਕੇ ਉਹਨਾਂ ਨੂੰ ਨਿਰ ਉਤਰ ਕੀਤਾ ਤੁਹਾਨੂੰ ਲੱਗਦਾ ਵੀ ਨਸ਼ਾ ਕਰਨ ਵਾਲਾ ਬੰਦਾ ਇਸ ਤਰੀਕੇ ਨਾਲ ਜਵਾਬ ਦੇ ਸਕਦਾ ਨਸ਼ਿਆਂ ਦਾ ਜਿਹੜਾ ਆਦੀ ਬੰਦਾ ਬਣਦਾ ਇਸ ਤਰੀਕੇ ਦੀ ਹਰੀਲਾਂ ਦੇ ਸਕਦਾ ਮੇਰੇ ਤੋਂ ਵੱਧ ਜਾਣਦੇ ਜਿਹੜਾ ਮਸ਼ਾਦ ਕਰਦਾ ਹੁੰਦਾ ਨਾ ਉਹਨੂੰ ਪਤਾ ਹੀ ਨਹੀਂ ਹੁੰਦਾ ਵੀ ਅਵਲਟਾ ਬਲੀਆਂ ਕਿੱਦਾਂ ਮਾਰਨੀ ਉਹ ਵਲਟਾ ਅਵਲਟਾ ਬਲੀਆਂ ਨਹੀਂ ਭਾਜੀ ਅਵਲਟਾ ਬਲੀ ਜੇ ਹੁੰਦੀ ਨਾ ਤੇ ਲੋਕ ਪ੍ਰਭਾਵਿਤ ਨਹੀਂ ਹੁੰਦੇ ਲੋਕ ਪੜ੍ਹੇ ਸਿਆਣੇ ਹੋ ਗਏ ਮੇਰੀ ਗੱਲ ਸੁਣੋ ਨਹੀਂ ਭਾਜੀ ਜਿਹੜੀਆਂ ਦਲੀਲਾਂ ਪੱਤਰਕਾਰਾਂ ਨੇ ਬਣਾਤਾ ਅਵਲਟਾ ਬਲੀ ਕਰਕੇ ਤਾਂ ਕੁੜੀ ਦੀ ਲੜਾਈ ਨੂੰ ਪੰਜਾਂ ਦੀ ਲੜਾਈ ਬਣਾਤਾ ਜੇ ਅਸੀਂ ਭਾਜਪਾ ਜੁਆਇਨ ਕੀਤੀ ਤੇ ਭਾਜਪਾ ਵਾਲਿਆਂ ਨੇ ਸਾਡੀਆਂ ਫੋਟੋਆਂ ਦਾ ਸੀ ਕੋਠਾਣੇ ਤੇ ਹਮਲਾਤ ਨਹੀਂ ਨ ਕੀਤਾ ਅਸੀਂ ਕਿਤੇ ਪੁਲਿਸ ਤਾਂ ਨਹੀਂ ਨਾ ਕੁੱਟੀ ਨੇ ਭਾਜੀ ਦੇਖੋ ਕਿਤੇ ਆ ਕੇ ਥਾਣਾ ਘੇਰਨੇ ਵੀ ਪੈਂਦੇ ਨੇ ਜਦੋਂ ਬਿਲਕੁਲ ਬਿਲਕੁਲ ਤੁਹਾਡੀ ਨਹੀਂ ਸੁਣਵਾਈ ਹੁੰਦੀ ਕਿਤੇ ਆ ਕੇ ਤੁਹਾਨੂੰ ਆਪ ਦਾ ਪ੍ਰੋਟੈਸਟ ਕਰਨਾ ਪੈਂਦਾ ਆ ਪੀਸਫੁਲੀ ਪ੍ਰੋਟੈਸਟ ਦੇਣਾ ਪਬਲਿਕ ਪ੍ਰੋਪਰਟੀ ਨੂੰ ਨੁਕਸਾਨ ਨਹੀਂ ਮੇਰੇ ਕੋਲ ਪੀਸਫੁਲੀ ਕਰੋ ਨਾ ਵੀ ਕਿੱਥੇ ਲਿਖਿਆ ਹੋਈ ਆ ਕੇ ਥਾਣਾ ਘੇਰ ਕੇ ਤੇ ਪੁਲਿਸ ਨੂੰ ਬਾਹਰ ਕੱਢ ਕੇ ਥਾਣੇ ਦੇ ਯਾਰ ਤੁਸੀਂ ਅਜੇ ਤੱਕ ਥਾਣਾ ਨਹੀਂ ਘੇਰਿਆ ਫਿਰ ਇਹ ਗੱਲ ਤੇ ਗਲਤੀ ਸੇ ਇਸ ਗੱਲ ਤੇ ਨਾ ਜਿਹੜੇ ਮਾਪੁਰਖਾਂ ਦੇ ਨਾਲ ਤੁਸੀਂ ਜੁੜਿਓ ਮੈਂ ਚਲੋ ਨਾਮ ਨਹੀਂ ਲੈ ਰਿਹਾ ਕਿੰਤੂ ਨਹੀਂ ਕਰਦਾ ਕਦੀ ਥਾਣੇ ਨਹੀਂ ਥਾਣੇ ਨਹੀਂ ਗਈ ਯਾਰ ਆਪਾਂ ਕਦੀ ਪੁਛਾਣਾ ਨਹੀਂ ਘੇਰਿਆ ਕਦੀ ਤੁਸੀਂ ਉੱਥੇ 1 ਮਿੰਟ ਜੀ 1 ਮਿੰਟ ਕਦੀ ਐਸ ਐਚਓ ਡੀ ਐਸ ਪੀ ਨੂੰ ਤੁਸੀਂ ਇਹ ਗੱਲ ਨਹੀਂ ਕਹੀ ਵੀ ਜਾ ਤੇ ਆਹ ਕੰਮ ਕਰ ਦਿਓ ਨਹੀਂ ਤੇ ਫਿਰ ਕੱਲ ਸਾਨੂੰ ਆਹ ਕਾਰਵਾਈਆਂ ਕਰਨੀਆਂ ਪੈਣੀਆਂ ਕਦੀ ਨਹੀਂ ਕਿਹਾ ਹਾਂ ਤੇ ਕਹਿੰਨੇ ਆ ਤੇ ਫਿਰ ਪਰ ਇਹ ਪੂਰੀਆਂ ਪ੍ਰੋਟੈਸਟ ਕਰਦੀਆਂ ਪਬਲਿਕ ਪ੍ਰਾਪਰਟੀ ਨੂੰ ਬਿਨਾਂ ਨੁਕਸਾਨ ਪੜਾਈ ਬਣਾ ਕੇ ਤਾਂ ਨਹੀਂ ਜਾ ਮਖੂਬ ਸਾਹਿਬ ਅਸੀਂ ਕਦੀ ਗੁਰੂ ਸਾਹਿਬ ਨੂੰ ਢਾਲ ਬਣਾ ਕੇ ਤਾਂ ਨਹੀਂ ਲੰਘੇ ਬਲਕਿ ਨਾਮ ਲੈ ਕੇ ਫਿਰਦੇ ਹਾਂ ਹੁਣ ਤੁਸੀਂ ਢਾਲ ਕਹਿੰਦੇ ਹੋ ਉਹ ਓਟ ਕਹਿੰਦੇ ਆ ਹੁਣ ਦੋ ਚੀਜ਼ਾਂ ਦਾ ਫਰਕ ਆ ਗਿਆ ਮੈਂ ਕਹਿੰਦਾ ਇਹ ਵੀ ਚੀਜ਼ ਨੂੰ ਇੱਕ ਪਾਸੇ ਕਰ ਲੀਏ ਅਸੀਂ ਉਹਦੇ ਮੁੱਦੇ ਦੇ ਉੱਪਰ ਆਜੋ ਮਖੂਸ ਸਾਹਿਬ ਪਹਿਲਾਂ ਕਹਿੰਦਾ ਮੈਨੂੰ ਐਂ ਲੱਗਦਾ ਪਿਆ ਵੀ ਬਖੀਰ ਦੇ ਵਿੱਚੋਂ ਜਿਵੇਂ ਤੁਸੀਂ ਦੱਸਿਆ ਵੀ ਹਿੱਸੇ ਮਿਲਦੇ ਸੀ ਚਲੋ ਮੈਨੂੰ ਤੇ ਨਹੀਂ ਪਤਾ ਤੇ ਨਾ ਹੀ ਮੈਂ ਕਿਸੇ ਦਾ ਦੋਸਤ ਲਾਉਣਾ ਮੈਨੂੰ ਲੱਗਦਾ ਵੀ ਤੁਹਾਨੂੰ ਹਿੱਸਾ ਮਿਲਿਆ ਨਹੀਂ ਨੇ ਹੁਣ ਤੁਹਾਨੂੰ ਕਿੱਦਾਂ ਤੁਹਾਡੀ ਮੂੰਹ ਦੀ ਗੱਲ ਈ ਆ ਵੀ ਵੀਰਚੋਂ ਹਿੱਸਾ ਮਿਲਦਾ ਸੀ ਹਿੱਸਾ 5-5000 ਹੀ ਮਿਲਦਾ ਸੀ ਤੁਸੀਂ ਤੁਸੀਂ ਸ਼ਬਦ ਵਰਤੇ ਆ ਨਾ ਮੈਂ ਤਾਂ ਕਰ ਰਿਹਾ ਵੀ ਤੁਹਾਨੂੰ ਲੱਗਦਾ ਵੀ ਹਿੱਸਾ ਜ਼ਿਆਦਾ ਮਿਲਿਆ ਨਹੀਂ ਹਿੱਸਾ ਦੇਣ ਦੀ ਕੋਸ਼ਿਸ਼ ਕੀਤੀ ਮੈਂ ਸਬੂਤ ਤੁਹਾਨੂੰ ਦੇ ਦੂੰ ਭਗੇਲੇ ਜੀ ਅਸੀਂ ਆਪਾਂ ਪਤਾ ਕੀ ਕਰੀਏ ਹਿੱਸਾ ਦੇਣ ਦੀ ਕੋਸ਼ਿਸ਼ ਕੀਤੀ ਅਸੀਂ ਨਹੀਂ ਲਿਆ ਪਰ ਅਸੀਂ ਸੱਚ ਬੋਲਣਾ ਇਸ ਕਰਕੇ ਨਹੀਂ ਲਿਆ ਤੁਸੀਂ ਹੁਣ ਜਿਹੜਾ ਐਡਾ ਵੱਡਾ ਦੋਸ਼ ਲਾਇਆ ਆ ਵੀ ਇਹ ਨਸ਼ਿਆਂ ਦੇ ਆਦੀ ਸੀ ਵੀਰਾਂ ਦੇ ਵਿੱਚ ਸਾਰੀ ਨਸ਼ਿਆਂ ਦੇ ਆਦੀ ਸੀ ਮੈਨੂੰ ਸਬੂਤ ਦਿਓ ਆ ਕੋਈ ਨਹੀਂ ਮੈਂ ਕਟੋਪੋਂ ਮੈਂ ਫੋਟੋ ਭੇਜ ਦਿੰਨਾ ਪਰ ਠੀਕ ਹੈ ਜੀ ਮੈਂ ਫੋਟੋ ਤੁਹਾਡੀ ਆ ਰਿਕਾਰਡਿੰਗ ਦੇ ਨਾਲ ਹੀ ਲਾ ਦਿੰਨਾ ਠੀਕ ਹੈ ਜੀ ਬਹੁਤ ਬਹੁਤ ਮਿਹਰਬਾਨੀਆਂ ਜੀ ਖਾਲਸਾ ਬਾਈ ਜੀ ਵੀਰੋ ਮੱਖੂ ਸਾਹਿਬ ਨੇ ਬਿਲਕੁਲ ਸਹੀ ਗੱਲ ਕੀਤੀ ਹੈ ਕਿ ਅੱਜ ਜੇਕਰ ਅਮਰਤਪਾਲ ਸਿੰਘ ਦੇ ਭਰਾ ਜਾਂ ਅਮਰਤਪਾਲ ਸਿੰਘ ਤੇ ਝੂਠੇ ਪਰਚੇ ਬਣ ਰਹੇ ਹੈ ਤੇ ਕੱਲ ਨੂੰ ਕਿਸੇ ਦੀ ਵੀ ਵਾਰੀ ਆ ਸਕਦੀ ਹੈ ਨਿਹੰਗ ਸਿੰਘ ਨੇ ਜਿਹੜੇ ਵੱਡੇ ਇਲਜ਼ਾਮ ਲਾਏ ਹੈ ਕਿ ਅਮਰਤਪਾਲ ਸਿੰਘ ਦੇ ਭਰਾ ਤੇ ਉਹਨੂੰ ਮੈਂ ਆਪ ਨਸ਼ਾ ਕਰਦਿਆਂ ਵੇਖਿਆ ਹੋਇਆ ਤੇ ਇੱਕ ਤਸਵੀਰ ਵੀ ਸੈਂਡ ਕੀਤੀ ਹੈ ਤਸਵੀਰ ਮੈਂ ਖੁਦ ਦੇਖੀ ਹੈ ਵੀਰੋ ਤੁਸੀਂ ਵੀ ਦੇਖ ਲੈਣਾ ਕਿ ਤਸਵੀਰ ਦੇ ਵਿੱਚ ਕੁਝ ਨਜ਼ਰ ਨਹੀਂ ਆ ਰਿਹਾ ਹੁਣ ਹੱਥ ਦੇ ਪਾ ਕੋਈ ਨਮਕ ਵੀ ਚਟਾ ਖਾ ਸਕਦਾ ਵੈ ਚੀਨੀ ਵੀ ਖਾ ਸਕਦਾ ਵੈ ਦੂਸਰੀ ਗੱਲ ਵੀਰੋ ਜਿਹੜੀ ਖਾਲਸਾ ਵਹੀਰ ਸੀ ਖਾਲਸਾ ਵਹੀਰ ਦੇ ਵਿੱਚ ਹੋਰ ਕਿੰਨੇ ਨਿਹੰਗ ਸਿੰਘ ਸੀ ਕਿੰਨੇ ਸਿੱਖ ਸੀ ਕੀ ਬਾਕੀ ਕਿਸੇ ਨੇ ਨਹੀਂ ਵੇਖਿਆ ਬਾਕੀ ਕਿਸੇ ਦੇ ਵਿੱਚ ਇੰਨੀ ਹਿੰਮਤ ਜੁਰਤ ਨਹੀਂ ਹੈ ਗਈ ਕਿ ਉਹ ਗੱਲ ਕਰ ਦਿੰਦਾ ਵੀਰੋ ਇੰਨੇ ਬੰਦੇ ਅਗਰ ਕੋਈ ਕਾਇਦਾ ਕੰਮ ਦੇਖਣ ਅਗਰ ਨਾ ਵੀ ਕਰਨ ਤਾਂ ਗੱਲ ਲੀਕ ਹੋ ਹੀ ਜਾਂਦੀ ਹੈ ਕੋਈ ਆਪਣੀ ਬੁੱਢੀ ਨਾ ਕਰ ਦਿੰਦਾ ਕੋਈ ਭਰਾ ਨਾ ਕਿਸੇ ਨਾ ਤੇ ਕਿਸੇ ਨਾ ਕਿਸੇ ਜ਼ਰੀਏ ਦੇ ਤਹਿਤ ਗੱਲ ਬਾਹਰ ਨਿਕਲ ਜਾਂਦੀ ਹੈ ਫਿਰ ਦੂਸਰਾ ਜਿਸ ਤਰ੍ਹਾਂ ਏਜੰਸੀਆਂ ਅਮਰਪਾਲ ਸਿੰਘ ਦੇ ਖਿਲਾਫ ਚੜੀਆਂ ਆਵੇਂ ਨਹੀਂ ਆ ਜ਼ਿਆਦਾ ਅਗਰ ਉਹ ਨਸ਼ਾ ਕਰਦਾ ਹੋਵੇ ਤੇ ਜਨਸੇ ਨੂੰ ਨਾ ਪਤਾ ਲੱਗੇ ਏਜੰਸੀਆਂ ਤਾਂ ਉਹਨੂੰ ਗਿੱਜੇ ਤੋਂ ਨਾ ਪ ਲੈਣ ਇਹ ਵੀਰੋ ਜਿਹੜਾ ਨਾ ਏਹੀ ਵਜ੍ਹਾ ਵੈ ਕਿ ਆਪਣੇ ਹੀ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਆਪਣੀ ਜ਼ਾਤੀ ਰੰਜਿਸ਼ ਕੱਢਣ ਦੇ ਵਾਸਤੇ ਇੰਜ ਦੇ ਪਾੜ ਪਾਉਂਦੇ ਆ ਤੇ ਫਿਰ ਵੀਰੋ ਬਾਅਦ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੇਖ ਲਓ ਜਦੋਂ ਬਾਅਦ ਚ ਬੰਦਾ ਚਲੇ ਜਾਂਦਾ ਵੈ ਸੰਤ ਜਰਨੈਲ ਪਿੰਡ ਵਾਲੇ ਦੇ ਲਓ ਜਦੋਂ ਉਹ ਜ਼ਿੰਦਾ ਸੀ ਉਹ ਲੜੜੇ ਸੀ ਉਦੋਂ ਕਿਸੇ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ ਚੰਦ ਸਿੱਖਾਂ ਤੋਂ ਇਲਾਵਾ ਫਿਰ ਤੁਸੀਂ ਜਿਹੜੇ ਫੋਰ ਕਿਸੇ ਦੀ ਮਿਸਾਲ ਵੇਖ ਲਓ ਕਿ ਜਿਹੜਾ ਬੰਦਾ ਜਦੋਂ ਹੁੰਦਾ ਵੈ ਉਹ ਗੱਲ ਕਰਦਾ ਵੈ ਜ਼ਿੰਦਾ ਹੁੰਦਾ ਵੈ ਉਦੋਂ ਭਾਈ ਜਾਨ ਉਹਦੀ ਕੋਈ ਸਾਥ ਨਹੀਂ ਦਿੰਦਾ ਤੇ ਜਦੋਂ ਉਹਦੇ ਨਾਲ ਕੋਈ ਕਾਂਟ ਹੋ ਜਾਂਦਾ ਵੈ ਉਹ ਚਲੇ ਜਾਂਦਾ ਇਸ ਦੁਨੀਆ ਤੋਂ ਫਿਰ ਉਹਨੂੰ ਹੀਰੋ ਬਣਾ ਦਿੰਦੇ ਆ ਫਿਰ ਸਾਰੇ ਦੀ ਪੂਜਾ ਕਰਨ ਲੱਪੈਂਦੇ ਆ ਕਿ ਜੀ ਵਾਹ ਜੀ ਵਾਹ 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 ਜਿਸ ਤਰ੍ਹਾਂ ਕਿ ਇਹ ਵੀਰੋ ਹੁਣ ਭਾਈ ਅੰਮਰਪਾਲ ਸਿੰਘ ਦੇ ਨਾਲ ਵੀ ਉਹ ਹੀ ਹੋ ਰਿਹਾ ਹੈ ਕਿ ਆਪਣੇ ਹੀ ਲਤਾਂ ਖਿਚ ਰਹੇ ਹੈ ਜੇ ਪ੍ਰਸ਼ਾਸਨ ਨੂੰ ਕੋਈ ਸਬੂਤ ਨਹੀਂ ਮਿਲਿਆ ਅਗਰ ਉਹਨਾਂ ਕੋਈ ਵੀਡੀਓਗ੍ਰਾਫੀ ਹੁੰਦੀ ਤੇ ਇੰਨਾ ਜਿਆਦਾ ਜਿਹੜਾ ਮੀਡੀਆ ਤੇ ਰੌਲਾ ਪੈ ਗਿਆ ਉਹਨਾਂ ਨੇ ਕੱਢ ਕੇ ਫਟਾਫਟ ਦਿਖਾ ਦੇਣੀ ਸੀ ਕਿਉਂ ਨਹੀਂ ਦਿਖਾਈ ਜਾ ਰਹੀ ਵੀਰੋ ਇਹ ਅਸਲ ਪਤਾ ਉਦੋਂ ਹੀ ਲੱਗੇਗਾ ਜਦੋਂ ਅਸਲ ਟੈਸਟ ਸਾਹਮਣੇ ਆਉਣਗੇ ਜਦੋਂ ਵੀਡੀਓਗ੍ਰਾਫੀ ਸਾਹਮਣੇ ਆਵੇ ਨਹੀਂ ਤੇ ਸਰਕਾਰਾਂ ਕੋ ਕੀ ਹੈ ਪੁਲਿਸ ਉਹਨਾਂ ਦੀ ਆਪਣੀ ਹੈ ਟੈਸਟ ਵੀ ਪੋਜ਼ਿਟਿਵ ਲਿਆ ਸਕਦੀ ਹੈ ਇਨੇ ਬੰਦਿਆਂ ਦੇ ਵਿੱਚ ਕਿਸੇ ਦੇ ਵੀ ਜੇਵ ਵਿੱਚ ਪਾ ਕੇ ਨਸ਼ਾ ਤੋਂ ਦੀ ਵੀਡੀਓ ਬਣਾਈ ਜਾ ਸਕਦੀ ਹੈ ਵੀਰੋ ਕੁਝ ਵੀ ਹੋ ਸਕਦਾ ਹੈ ਤੇ ਵੀਰੋ ਤੁਸੀਂ ਇਸ ਦੇ ਬਾਰੇ ਕੀ رائے ਰੱਖਦੇ ਜੀ ਤੁਹਾਨੂੰ ਵੀ ਲੱਗਦਾ ਨਿਹੰਗ ਸਿੰਘ ਸਹੀ ਕਹਿ ਰਿਹਾ ਸੀ ਜਾਂ ਕੋ ਆਪਣੀ ਕੋਈ ਜਾਤੀ ਰੰਜਿਸ਼ ਜਾਂ ਗੁੱਸਾ ਕਰ ਰਿਹਾ ਸੀ ਕਮੈਂਟ ਕਰਕੇ ਆਪਣੀ رائے ਦਾ ਦੱਸਣਾ ਲਾਜ਼ਮੀ ਕਰਿਓ ਆਪਣਾ ਧਿਆਨ ਸਾਰਾ ਖਿਆਲ ਰੱਖਿਓ ਦੁਆਵਾਂ ਯਾਦ ਰੱਖਿਓ ਅੱਲਾਹ ਫੇਜ਼